ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਸੰਬੰਧੀ ਡਾਕਟਰ ਹਿਮਾਂਸ਼ੂ ਅਗਰਵਾਲ, ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਜਲੰਧਰ ਦੀਆਂ ਹਦਾਇਤਾਂ ਅਨੁਸਾਰ ਰਿਸ਼ਭ ਬਾਂਸਲ, ਐਸਡੀਐਮ ਕਮ ਸਹਾਇਕ ਰਿਟਰਨਿੰਗ ਅਫਸਰ ਵਿਧਾਨ ਸਭਾ ਚੋਣ ਹਲਕਾ ਸ਼ਾਹਕੋਟ ਇੱਕ ਦੀ ਅਗਵਾਈ ਅਤੇ ਮਨਜੀਤ ਕੌਰ, ਬੀਡੀਪੀਓ ਕਮ ਸਹਾਇਕ ਰਿਟਰਨਿੰਗ ਅਫਸਰ ਦੋ, ਗੁਲਾਬਦੀਪ ਸਿੰਘ ਥਿੰਦ, ਨਾਇਬ ਤਹਿਸੀਲਦਾਰ ਸ਼ਾਹਕੋਟ ਅਤੇ ਕੁਲਵਿੰਦਰ ਸਿੰਘ ਥਿੰਦ, ਨਾਇਬ ਤਹਿਸੀਲਦਾਰ ਲੋਹੀਆਂ ਦੀ ਦੇਖਰੇਖ ਹੇਠ ਸਰਕਾਰੀ ਕਾਲਜ ਸ਼ਾਹਕੋਟ ਵਿਖੇ ਚੋਣ ਅਮਲੇ ਨੂੰ ਚੋਣਾਂ ਸੰਬੰਧੀ ਦੂਸਰੀ ਸਿਖਲਾਈ ਦਿੱਤੀ ਗਈ। ਇਸ ਮੌਕੇ ਜਿੱਥੇ ਚੋਣ ਅਮਲੇ ਨੂੰ ਚੋਣਾਂ ਕਰਵਾਉਣ ਸੰਬੰਧੀ ਜਾਣੂ ਕਰਵਾਇਆ ਗਿਆ, ਉੱਥੇ ਹੀ ਉਹਨਾਂ ਦੀ ਹਾਜ਼ਰੀ ਨੂੰ ਵੀ ਯਕੀਨੀ ਬਣਾਇਆ ਗਿਆ। ਇਸ ਮੌਕੇ ਮਾਸਟਰ ਟ੍ਰੇਨਰਜ਼ ਅਤੇ ਸੁਪਰਵਾਈਜ਼ਰਾਂ ਵੱਲੋਂ ਚੋਣ ਅਮਲੇ ਵਿੱਚ ਤਾਇਨਾਤ ਪ੍ਰੋਜਾਈਡਿੰਗ ਅਫਸਰਾਂ, ਸਹਾਇਕ ਪ੍ਰੋਜਾਈਡਿੰਗ ਅਫਸਰਾਂ ਅਤੇ ਪੋਲਿੰਗ ਅਫਸਰਾਂ ਨੂੰ ਈਵੀਐਮ ਦੀ ਸਿਖਲਾਈ ਵੀ ਦਿੱਤੀ ਗਈ। ਟ੍ਰੇਨਿੰਗ ਦੌਰਾਨ ਮੁਲਾਜ਼ਮਾਂ ਦੀ ਸਹੂਲਤ ਲਈ ਪ੍ਰਸ਼ਾਸਨ ਵੱਲੋਂ ਸਾਰੇ ਹੀ ਲੋੜੀਂਦੇ ਪ੍ਰਬੰਧ ਕੀਤੇ ਗਏ, ਜਿਸ ਤੋਂ ਚੋਣ ਅਮਲੇ 'ਚ ਤਾਇਨਾਤ ਮੁਲਾਜ਼ਮ ਖੁਸ਼ ਨਜ਼ਰ ਆਏ। ਇਸ ਮੌਕੇ ਐਸਡੀਐਮ ਰਿਸ਼ਭ ਬਾਂਸਲ ਨੇ ਦੱਸਿਆ ਕਿ ਅੱਜ ਦੂਸਰੀ ਸਿਖਲਾਈ ਦੌਰਾਨ ਚੋਣ ਅਮਲੇ 'ਚ ਤਾਇਨਾਤ ਮੁਲਾਜ਼ਮਾਂ ਨੂੰ ਦੋ ਸ਼ਿਫਟਾਂ ਵਿੱਚ ਸਿਖਲਾਈ ਮੁਹੱਈਆ ਕਰਵਾਈ ਗਈ ਹੈ ਅਤੇ ਹੁਣ ਤੀਸਰੀ ਸਿਖਲਾਈ ਛੱਬੀ ਮਈ ਦਿਨ ਐਤਵਾਰ ਨੂੰ ਹੋਵੇਗੀ।
ਅੱਜ ਸਰਕਾਰੀ ਕਾਲਜ ਸ਼ਾਹਕੋਟ ਵਿਖੇ ਦੂਸਰੀ ਰਿਹਰਸਲ ਲਗਾਈ ਗਈ। ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੀ ਹਾਂ ਵੀ ਇਸ ਟ੍ਰੇਨਿੰਗ ਨੂੰ ਬਹੁਤ ਸੁਚੱਜੇ ਢੰਗ ਨਾਲ ਨਿਪਟਾਇਆ ਤੇ ਮਾਸਟਰ ਟ੍ਰੇਨਰ ਨੇ ਵੀ ਇਹਨਾਂ ਟ੍ਰੇਨਿੰਗ ਨੂੰ ਬਹੁਤ ਵਧੀਆ ਬਣਾਇਆ। ਧੰਨਵਾਦ।
ਮੈਂ ਮਨਪ੍ਰੀਤ ਕੌਰ, ਇੰਗਲਿਸ਼ ਮਿਸਟਰਸ, ਸਰਕਾਰੀ ਮਿਡਲ ਸਕੂਲ ਬਾਹਮਣੀਆਂ। ਅੱਜ ਇੱਥੇ ਸਰਕਾਰੀ ਕਾਲਜ ਸ਼ਾਹਕੋਟ ਵਿਖੇ ਲੋਕ ਸਭਾ ਚੋਣਾਂ ਦੋ ਸੌ ਦੋ ਹਜ਼ਾਰ ਚੌਵੀ ਦੇ ਸੰਬੰਧ ਵਿੱਚ ਟ੍ਰੇਨਿੰਗ ਲੈਣ ਆਈ ਹਾਂ ਤੇ ਬੜਾ ਹੀ ਮਨ ਖੁਸ਼ ਹੋਇਆ ਕਿ ਇਸ ਵਾਰ ਜਿਹੜੇ ਇੰਤਜ਼ਾਮ ਨੇ ਉਹ ਬੜੇ ਵਧੀਆ ਨੇ। ਸਭ ਤੋਂ ਪਹਿਲਾਂ ਤੇ ਗੱਲ ਕਰਦੇ ਹਾਂ ਪਾਰਕਿੰਗ ਦੀ। ਪਾਰਕਿੰਗ ਦੇ ਵਿੱਚ ਬੜਾ ਵਧੀਆ ਇੰਤਜ਼ਾਮ ਕੀਤਾ ਹੋਇਆ ਹੈ ਤੋ ਸਾਧਨ ਲਗਾਉਣ ਦੇ ਵਿੱਚ ਸਾਨੂੰ ਕੋਈ ਵੀ ਦਿੱਕਤ ਨਹੀਂ ਆਈ। ਤੇ ਉਸ ਤੋਂ ਵੀ ਵਧੀਆ ਗੱਲ ਜਿਹੜੀ ਲੱਗੀ ਕਿ ਜਿਸ ਦਿਨ ਸਾਡੀ ਡਿਊਟੀ ਆਈ, ਉਸ ਦਿਨ ਤੋਂ ਹੀ ਕਮਿਊਨਿਟੀ ਬਣਾ ਕੇ ਗਰੁੱਪ ਬਣਾ ਦਿੱਤੇ ਗਏ ਤੇ ਉਹਨਾਂ ਗਰੁੱਪਸ ਦੇ ਵਿੱਚ ਸਾਨੂੰ ਐਡ ਕਰ ਲਿਆ ਗਿਆ ਤੇ ਉਸ ਤੋਂ ਹੀ ਸਾਨੂੰ ਸਾਡਾ ਕਮਰਾ ਨੰਬਰ ਤੇ ਸਾਡਾ ਫਲੋਰ ਨੰਬਰ ਪਤਾ ਲੱਗ ਗਿਆ, ਜਿਹਦੇ ਨਾਲ ਸਾਨੂੰ ਕਿਸੇ ਵੀ ਗਰਮੀ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਤੇ ਰੂਮਸ ਦੇ ਬਾਹਰ ਪ੍ਰੋਪਰ ਪਾਰਟੀ ਨੰਬਰ ਲਿਖ ਕੇ ਲਗਾਏ ਹੋਏ ਨੇ, ਜਿਹਦੇ ਨਾਲ ਸਾਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਈ। ਤੇ ਉਸ ਤੋਂ ਇਲਾਵਾ ਬਹੁਤ ਜ਼ਿਆਦਾ ਗਰਮੀ ਹੈ, ਜਿਹਦੇ ਮੱਦੇਨਜ਼ਰ ਲੱਗ ਰਿਹਾ ਸੀ ਕਿ ਇਹ ਡਿਊਟੀ ਦੇਣੀ ਬੜੀ ਔਖੀ ਹੋਏਗੀ, ਪਰ ਅੱਜ ਮਨ ਨੂੰ ਬੜੀ ਤਸੱਲੀ ਹੋਈ ਕਿ ਸਾਰੇ ਇੰਤਜ਼ਾਮ ਇੰਨੇ ਵਧੀਆ ਨੇ। ਪਾਣੀ ਦਾ ਇੰਤਜ਼ਾਮ ਹੈ, ਠੰਡੇ ਦਾ ਇੰਤਜ਼ਾਮ ਹੈ ਤੇ ਗਰਮੀ ਦੇ ਵਿੱਚ ਜੋ ਕਿ ਬੜੀ ਰਾਹਤ ਦਿੰਦਾ ਹੈ। ਤੇ ਉਸ ਤੋਂ ਇਲਾਵਾ ਮਾਸਟਰ ਟ੍ਰੇਨਰਸ ਵੱਲੋਂ ਟ੍ਰੇਨਿੰਗ ਬੜੇ ਸੁਚੱਜੇ ਢੰਗ ਨਾਲ ਦਿੱਤੀ ਜਾ ਰਹੀ ਹੈ ਤਾਂ ਕਿ ਬਾਅਦ ਵਿੱਚ ਸਮਾਨ ਜਮ੍ਹਾਂ ਕਰਵਾਉਣ ਸਮੇਂ ਜਾਂ ਪੋਲਿੰਗ ਸਮੇਂ ਸਾਨੂੰ ਕੋਈ ਵੀ ਦਿੱਕਤ ਨਾ ਆਵੇ। ਤੇ ਮੈਂ ਤਹਿ ਦਿਲ ਤੋਂ ਐਸਡੀਐਮ ਸ਼ਾਹਕੋਟ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਇੱਥੇ ਸਾਰੇ ਇੰਤਜ਼ਾਮ ਕੀਤੇ ਹੋਏ ਨੇ। ਧੰਨਵਾਦ।
ਮੈਂ ਵੀਰਪਾਲ ਸ਼ਰਮਾ, ਹਿੰਦੀ ਮਿਸਟਰਸ, ਸਰਕਾਰੀ ਮਿਡਲ ਸਮਾਰਟ ਸਕੂਲ ਬਾਹਮਣੀਆਂ ਤੋਂ। ਅੱਜ ਅਸੀਂ ਇੱਥੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਦੌਰਾਨ ਜਿਹੜੀ ਰਿਹਰਸਲ ਆ, ਉਹ ਅਸੀਂ ਉਹਦੇ ਰਿਗਾਰਡਿੰਗ ਅੱਜ ਅਸੀਂ ਇੱਥੇ ਆਏ ਹਾਂ। ਇੱਥੋਂ ਦਾ ਪ੍ਰਬੰਧ ਦੇਖ ਕੇ ਬਹੁਤ ਅ, ਵਧੀਆ ਲੱਗਿਆ। ਬੜੇ ਹੀ ਸੁਚੱਜੇ ਢੰਗ ਨਾਲ ਸਾਰਾ ਪ੍ਰਬੰਧ ਐਸਡੀਐਮ ਸਾਹਿਬ ਵੱਲੋਂ ਕੀਤਾ ਗਿਆ, ਜਿਸ ਵਿੱਚ ਅਲੱਗ-ਅਲੱਗ ਗਰੁੱਪਿੰਗ ਕੀਤੀ ਗਈ ਔਰ ਗਰੁੱਪਿੰਗ ਦੇ ਅਕੋਰਡਿੰਗ ਹੀ ਰੂਮਸ ਦੇ ਵਿੱਚ ਸਭ ਨੂੰ ਬਿਠਾਇਆ ਗਿਆ। ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਨੂੰ ਸਾਹਮਣਾ ਨਹੀਂ ਕਰਨਾ ਪਿਆ ਔਰ ਨਾਲ ਹੀ ਨਾਲ ਮਾਸਟਰ ਟ੍ਰੇਨਰ ਜਿਹੜੇ ਸੀਗੇ, ਉਹਨਾਂ ਨੇ ਵੀ ਸਾਨੂੰ ਬਹੁਤ ਅੱਛੇ ਤਰੀਕੇ ਨਾਲ ਸਭ ਨੇ ਗਾਈਡ ਕੀਤਾ ਔਰ ਨਾਲ ਹੀ ਜੋ ਇੰਨੀ ਗਰਮੀ ਦੇ ਵਿੱਚ ਮਤਲਬ ਪੂਰਾ ਕੋਲਡ ਡਰਿੰਕ ਦਾ, ਪਾਣੀ ਦਾ ਪੂਰਾ ਅਰੇਂਜਮੈਂਟ ਸੀ, ਚਾਹ ਪਾਣੀ ਦਾ ਪੂਰਾ ਅਰੇਂਜਮੈਂਟ ਸੀ। ਕਿਸੇ ਵੀ ਤਰ੍ਹਾਂ ਦੀ ਕੋਈ ਸਾਨੂੰ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਕਰਨਾ ਪਿਆ। Thank you so much S D M ਸਾਹਿਬ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਜਿਹੜਾ ਇੰਨਾ ਪ੍ਰਬੰਧ ਉਹਨਾਂ ਨੇ ਵਧੀਆ ਇੱਥੇ ਕੀਤਾ। Thank you.
ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਸਬੰਧ ਵਿੱਚ ਜਿਹੜੀ ਸਾਡੀ ਰਿਹਰਸਲ ਲੱਗੀ ਅੱਜ ਗਵਰਨਮੈਂਟ ਕਾਲਜ ਸ਼ਾਹਕੋਟ ਵਿਖੇ ਲੱਗੀ, ਤੇ ਇੱਥੇ ਅਸੀਂ ਆਏ ਤਾਂ ਇੱਥੇ ਪ੍ਰਬੰਧ ਬਹੁਤ ਹੀ ਵਧੀਆ ਸੀ। ਮੇਰਾ ਪਾਰਟੀ ਨੰਬਰ ਦੋ ਸੌ ਤਿਹੱਤਰ ਆ। ਮੈਂ ਜਿੰਨੀ ਵੀ ਜਾਣਕਾਰੀ ਲਈ, ਈ ਵੀ ਐਮ ਮਸ਼ੀਨਾਂ ਦੀ ਜਾਣਕਾਰੀ, ਮੌਕ ਪੋਲ ਦੀ ਜਾਣਕਾਰੀ, ਪੇਪਰ ਕਿਵੇਂ ਸੀਲ ਕਰਨੇ ਆ, ਸਾਰੀ ਜਾਣਕਾਰੀ ਬਹੁਤ ਹੀ ਵਧੀਆ ਸੀ। ਜਿਹੜੇ ਰਿਸੋਰਸ ਪਰਸਨ ਆ, ਉਹਨਾਂ ਨੇ ਸਾਨੂੰ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਔਰ ਮੈਂ ਅੱਜ ਫੁੱਲ ਟ੍ਰੇਨਡ ਹੋ ਕੇ ਚੱਲੀ ਹਾਂ। ਭਾਵੇਂ ਮੇਰੇ ਕੋਲ ਅੱਜ ਹੀ ਇਲੈਕਸ਼ਨ ਪੋਲ ਕਰਵਾ ਲਓ, ਮੈਂ ਫੁੱਲੀ ਫੁੱਲੀ ਟ੍ਰੇਨਡ ਆ। ਤੇ ਇਸ ਤੋਂ ਇਲਾਵਾ ਇੱਥੇ ਲਾਈਟ ਦੇ ਪ੍ਰਬੰਧ, ਪੱਖਿਆਂ ਦੇ ਪ੍ਰਬੰਧ, ਚਾਹ ਪਾਣੀ ਦੇ ਪ੍ਰਬੰਧ ਬਹੁਤ ਹੀ ਬਹੁਤ ਹੀ ਵਧੀਆ ਸੀ। ਤੇ ਇਸ ਤੋਂ ਇਲਾਵਾ ਇੱਕ ਹੋਰ ਮੈਨੂੰ ਬਹੁਤ ਹੀ ਵਧੀਆ ਕੰਮ ਲੱਗਾ, ਜਿਹੜਾ ਸਾਡੇ ਪਹਿਲਾਂ ਹੀ ਗਰੁੱਪ ਬਣ ਚੁੱਕੇ ਸੀ, ਸਾਡੇ ਕਮਿਊਨਿਟੀ ਗਰੁੱਪ ਬਣ ਚੁੱਕੇ ਸੀ। ਸਾਨੂੰ ਆ ਕੇ ਇੱਥੇ ਕੋਈ ਵੀ ਬੋਰਡ ਨਹੀਂ ਵੇਖਣਾ ਪਿਆ। ਸਾਨੂੰ ਘਰ ਬੈਠਿਆਂ ਨੂੰ ਹੀ ਪਤਾ ਸੀ ਕਿ ਅਸੀਂ ਆਪਣੀ ਗੱਡੀ ਕਿੱਥੇ ਪਾਰਕ ਕਰਨੀ ਆ ਤੇ ਕਿਸ ਕਮਰਾ ਨੰਬਰ ਵਿੱਚ ਜਾ ਕੇ ਮੈਂ ਆਪਣੀ ਰਿਹਰਸਲ ਅਟੈਂਡ ਕਰਨੀ ਆ। ਈਵਨ ਸਾਨੂੰ ਸਾਰੇ ਕੰਟੈਕਟ ਨੰਬਰ ਸਾਡੇ ਸੁਪਰਵਾਈਜ਼ਰਸ ਦੇ, ਸਾਡੇ ਸੈਕਟਰ ਆਫੀਸਰਸ ਦੇ ਸਾਨੂੰ ਪਹਿਲਾਂ ਹੀ ਮਿਲ ਚੁੱਕੇ ਸੀ। ਤੇ ਮੈਂ ਕੁੱਲ ਮਿਲਾ ਕੇ ਇਹ ਕਹੂੰਗੀ ਕਿ ਸ਼ਾਹਕੋਟ ਕਨਸਟੀਚੁਐਂਸੀ ਦਾ ਜਿਹੜਾ ਪ੍ਰਬੰਧ ਆ ਵੋਟਾਂ ਦਾ, ਉਹ ਬਹੁਤ ਹੀ ਵਧੀਆ, ਵੈਲ ਡਨ।
ਹਾਂਜੀ, ਅ, ਮੈਂ ਬਲਜਿੰਦਰ ਕੌਰ, head teacher, government primary school ਕਰਾ ਰਾਮ ਸਿੰਘ। ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਵਿੱਚ ਅੱਜ ਅੱਜ ਸਾਡੀ ਰਿਹਰਸਲ ਵਿਜਨ ਸ਼ਾਹਕੋਟ ਵਿੱਚ ਲੱਗੀ ਹੈ। ਮੇਰਾ ਪਾਰਟੀ ਨੰਬਰ ਦੋ ਸੌ ਸੱਤਰ ਹੈ। ਇੱਥੋਂ ਦਾ ਪ੍ਰਬੰਧ ਬਹੁਤ ਹੀ ਵਧੀਆ ਹੈ। ਫਲੈਕਸਾਂ ਦੇ ਜ਼ਰੀਏ ਪੂਰੀ ਜਾਣਕਾਰੀ ਦਿੱਤੀ ਗਈ ਸੀ। ਸਭ ਤੋਂ ਪਹਿਲਾਂ WhatsApp group ਬਣਾ ਕੇ ਸਾਨੂੰ ਉਸ ਵਿੱਚ ਵੀ ਜਾਣਕਾਰੀ ਦਿੱਤੀ ਗਈ ਹੈ। ਚਾਹ ਪਾਣੀ ਦਾ, ਲਾਈਟਿੰਗ ਦਾ ਪੂਰਾ ਪ੍ਰਬੰਧ ਸੀਗਾ, ਪੱਖਿਆਂ ਦਾ ਪੂਰਾ ਪ੍ਰਬੰਧ ਸੀਗਾ, ਪੀਣ ਵਾਲੇ ਪਾਣੀ ਦਾ, ਠੰਡੇ ਪਾਣੀ ਦਾ ਪੂਰਾ ਅਰੇਂਜ ਕੀਤਾ ਗਿਆ। ਈਵੀਐਮ ਮਸ਼ੀਨਾਂ ਦੀ ਪ੍ਰੋਪਰ ਜਾਣਕਾਰੀ ਪੂਰਾ ਪ੍ਰੈਕਟੀਕਲ ਦੇ ਤੌਰ ਤੇ ਸਾਨੂੰ ਦਿੱਤੀ ਗਈ ਹੈ। ਪੂਰਨ ਤੌਰ ਤੇ ਸਾਰਾ ਸਮੁੱਚਾ ਪ੍ਰਬੰਧ ਬਹੁਤ ਵਧੀਆ ਰਿਹਾ। ਧੰਨਵਾਦ।
ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।